ਜੀ ਸਰ, ਪਿੰਡ ਦੇ ਲੋਕਾਂ ਤੁਹਾਨੂੰ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅਸੀਂ ਬਹੁਤ ਧੰਨਵਾਦੀ ਹਾਂ ਤੁਹਾਡੇ ਕਿ ਤੁਸੀਂ ਸਾਡੇ ਕੋਲ ਆਪਣਾ ਕੀਮਤੀ ਵਕਤ ਕੱਢ ਕੇ ਸਾਡੇ ਕੋਲ ਪਹੁੰਚੇ ਹੋ। ਮੈਂ ਮੱਖਣ ਸਿੰਘ, ਪਿੰਡ ਮੇਘੀਆਂ ਦਾ ਸਰਪੰਚ। ਹਾਂਜੀ, ਮੈਂ ਇਹ ਕਹਿਣਾ ਚਾਹਾਂਗਾ ਵੀ ਮੈਂ ਲੋਕਾਂ ਨੇ ਆਪਣੇ, ਮੇਰੇ ਪਿੰਡ ਦਿਆਂ ਨੇ ਮੈਨੂੰ ਬਹੁਤ ਵਧੀਆ ਮੈਨੂੰ ਮੌਕਾ ਦਿੱਤਾ, ਮੈਨੂੰ ਸਰਪੰਚ ਚੁਣਿਆ ਤੇ ਮੈਂ ਆਪਣੇ ਵੱਲੋਂ ਉਹਨਾਂ ਨੂੰ ਵੀ ਵਿਸ਼ਵਾਸ ਦਿਵਾਉਂਦਾ ਵਾਂ ਵੀ ਮੈਂ ਆਪਣੇ ਪਿੰਡ ਦੇ ਕੰਮ ਜਿਹੜੇ ਨੇ, ਮੈਂ ਇਹ ਨਹੀਂ ਸੋਚਾਂਗਾ ਵੀ ਮੈਂ ਕਿਸ ਪਾਰਟੀ ਨਾਲ ਸੰਬੰਧ ਰੱਖਦਾ। ਮੈਂ ਪਾਰਟੀ ਤੋਂ ਬਾਹਰ ਹੋ ਕੇ ਜਾਂ ਪਾਰਟੀ ਦੇ ਨਾਲ ਜੁੜ ਕੇ ਮੈਂ ਪਿੰਡ ਦੇ ਕੰਮ, ਜੋ ਵੀ ਪਿੰਡ ਦੇ ਕੰਮ ਹੋਣ ਵਾਲੇ, ਮੈਂ ਉਸ ਤਰੀਕੇ ਨਾਲ, ਵਧੀਆ ਤਰੀਕੇ ਨਾਲ ਕਰਾਂਗਾ।
ਸਰ, ਪਿਛਲੀ ਪੰਚਾਇਤ ਵੱਲੋਂ ਕਿਹੜੇ ਅਧੂਰੇ ਕੰਮ ਰਹਿ ਚੁੱਕੇ ਸੀ ਜੋ ਤੁਹਾਡੀ ਅਗਵਾਈ 'ਚ ਪੂਰੇ ਕਰਵਾਏ ਜਾਣੇ ਆ?
ਅਧੂਰੇ ਕੰਮ ਸਰ, ਹੁਣ ਜਿਹੜੇ ਜਿਹੜੇ ਤੇ ਹੋਣ ਵਾਲੇ ਆਪਣੀ ਨਜ਼ਰ ਦੇ ਵਿੱਚ ਹੈਗੇ ਨੇ, ਜਿੱਦਾਂ ਮੰਨ ਲਓ ਕਾਰਡ ਬਣਨ ਵਾਲੇ ਨੇ, ਰਾਸ਼ਨ ਕਾਰਡ ਜਿਨ੍ਹਾਂ ਦੇ ਨਹੀਂ ਬਣੇ ਦੇ ਜਾਂ ਕਟੋ ਗਏ ਦੇ ਨੇ, ਉਹ ਉਹਨਾਂ ਦੀਆਂ ਬੜੀਆਂ ਮੁਸ਼ਕਲਾਂ ਨੇ। ਉਹ ਅਸੀਂ ਜਿੰਨੀ ਵੀ ਜਲਦੀ ਹੋ ਸਕਦੀ ਹੈ, ਉਹ ਵੱਧ ਤੋਂ ਵੱਧ ਅਸੀਂ ਕਾਰਡ ਜਿਹੜੇ ਨੇ ਉਹਨਾਂ ਦੇ ਭਾਲ ਕਰਾਵਾਂਗੇ, ਜਿਨ੍ਹਾਂ ਦੇ ਬਣਨ ਵਾਲੇ ਆ, ਉਹ ਵੀ ਬਣਾਵਾਂਗੇ। ਜੀ। ਔਰ ਜਿਨ੍ਹਾਂ ਦੇ ਫਲੱਸਾਂ ਦੇ ਬਕਾਏ ਵੀ ਰਹਿੰਦੇ ਨੇ, ਕੁਝ ਫਲੱਸਾਂ ਬਣਨ ਵਾਲੀਆਂ ਨੇ, ਉਹ ਵੀ ਅਸੀਂ ਸਰ ਜਿੰਨੀ ਵੀ ਛੇਤੀ ਹੋ ਸਕਦੀ ਹੈ, ਉਹ ਵੀ ਅਸੀਂ ਮਿਲ ਕੇ ਸੈਕਟਰੀਆਂ ਨਾਲ ਤੇ ਉਹ ਵੀ ਕੰਮ ਇਹਨਾਂ ਗਰੀਬਾਂ ਦੇ ਜ਼ਰੂਰ ਕਰਵਾਵਾਂਗੇ।
ਇਹ ਕੱਚੇ ਕੋਠਿਆਂ ਦੀ ਗ੍ਰਾਂਟਾਂ ਦੇ ਵੀ ਕਈਆਂ ਪਿੰਡਾਂ 'ਚ ਆਏ ਆ, ਤੁਹਾਡੇ ਵੀ ਆਏ ਆ, ਕਿੰਨੇ ਗਾਂਹ ਭਰੇ ਆ, ਕਿੰਨੇ ਆਏ ਨੇ?
ਹਾਂਜੀ ਸਰ, 8-10 ਤੇ ਤਕਰੀਬਨ ਮੈਂ ਕਰ ਚੁੱਕਿਆ, ਕੋਈ ਦੋ ਕੁ ਘਰ ਹੈਗੇ ਨੇ ਜਿਹੜੇ ਵੀ ਗ੍ਰਾਂਟ ਮਤਲਬ ਉਹਨੇ ਘਰ ਕਰਨੇ ਆ।
ਜੀ।
ਹਾਂਜੀ।
ਸਰ, ਪਿੰਡ ਦੀ ਐਜੂਕੇਸ਼ਨ ਲੈ ਕੇ ਕਿਵੇਂ ਦੇਖਦੇ ਹੋ?
ਹਾਂਜੀ।
ਐਜੂਕੇਸ਼ਨ ਲੈ ਕੇ ਕਿਵੇਂ ਦੇਖਦੇ ਹੋ? ਸਕੂਲ ਤੁਹਾਡਾ ਕਿੰਨਵੀਂ ਤੱਕ ਆ, ਕੀ ਲੱਗਦਾ ਤੁਹਾਨੂੰ?
ਸਕੂਲ ਸਰ ਸਾਡਾ ਹੈਗਾ ਪੰਜਵੀਂ ਤੱਕ ਇੱਥੇ।
ਸਟਾਫ ਠੀਕ ਆ, ਕਿਤੇ ਕਮੀ ਤਾਂ ਨਹੀਂ ਲੱਗਦੀ?
ਹਾਂਜੀ, ਬਿਲਕੁਲ ਸਟਾਫ ਵਧੀਆ, ਬਹੁਤ ਇਮਾਨਦਾਰੀ ਨਾਲ, ਮਤਲਬ ਟੀਚਰ ਬਹੁਤ ਵਧੀਆ ਨੇ। ਜੀ। ਹਾਂਜੀ। ਤੇ ਇੱਧਰ ਦੂਜੀ ਹੈਗੀ ਆ ਕਿੱਲਾ ਪੈਲੀ ਦੀ ਗਰਾਊਂਡ, ਜਿਹਦੇ ਵਿੱਚ ਸਕੂਲ ਅੱਠਵੀਂ ਤੱਕ ਕਹਿੰਦੇ ਸੀ ਵੀ ਕਰ ਦੇਣਾ। ਜੀ। ਪਰ ਜਿਹੜਾ ਅਜੇ ਤੱਕ ਹੋਇਆ ਨਹੀਂ, ਪਰ ਉਹ ਅਸੀਂ ਕੋਸ਼ਿਸ਼ ਕਰਾਂਗੇ ਕਿ ਉਸ ਗਰਾਊਂਡ ਨੂੰ ਵਧੀਆ ਤਰੀਕੇ ਨਾਲ ਬਣਾ ਕੇ ਤੇ ਬੱਚਿਆਂ ਦੇ ਖੇਡਣ ਦਾ ਸਮਾਨ ਲਿਆ ਕੇ ਉਹਨਾਂ ਨੂੰ ਦੇਵਾਂਗੇ।
ਜੀ। ਸਰ, ਰਾਸ਼ਨ ਕਾਰਡ ਦੀ ਸਮੱਸਿਆ ਵੀ ਪਿੰਡਾਂ 'ਚ ਕਾਫੀ ਹੁੰਦੀ ਆ। ਹਾਂਜੀ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ 'ਚ ਵੀ ਕੋਈ ਇਹੋ ਜਿਹੀ ਸਮੱਸਿਆ ਹੈਗੀ ਜਿਹੜੇ ਯੋਗ ਲੋਕ ਉਹਨਾਂ ਦੇ ਰਾਸ਼ਨ ਕਾਰਡ ਨਹੀਂ ਬਣੇ ਦੇ?
ਹਾਂਜੀ ਸਰ, ਬਹੁਤ ਜ਼ਿਆਦਾ ਮੁਸ਼ਕਲ ਆ। ਉਹ ਕਾਰਡ ਕਾਫੀ ਜਿਹੜੇ ਨੇ ਬਣਨ ਵਾਲੇ ਨੇ, ਉਹ ਮੈਂ ਇਹਨਾਂ ਨੂੰ ਆਪਣੇ ਸਰੋਤੇ ਜਿੰਨੇ ਮੇਰੇ ਪਿੰਡ ਦੇ ਮੇਰੇ ਸੱਜਣ ਵੀਰ ਭਰਾ ਨੇ, ਉਹਨਾਂ ਨੂੰ ਜ਼ਰੂਰ ਕਾਰਡ, ਇਹ ਮੈਂ ਉਹਨਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਕਾਰਡ ਜ਼ਰੂਰ ਉਹਨਾਂ ਦੇ ਬਣਨਗੇ।
ਮਨਰੇਗਾ ਦੇ ਵਿੱਚ ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਨੂੰ ਰੁਜ਼ਗਾਰ ਨਹੀਂ ਦਿੱਤਾ ਜਾਂਦਾ, ਸੋ ਨਜਾਇਜ਼ ਨਾਂ ਪਾਏ ਜਾਂਦੇ ਨੇ। ਤੁਹਾਡੀ ਅਗਵਾਈ 'ਚ ਕਿਵੇਂ ਉਪਰਾਲਾ ਕੀਤਾ ਜਾਏਗਾ?
ਹਾਂਜੀ ਸਰ, ਪਹਿਲਾਂ ਕੁਝ ਗੱਲ ਹੋਰ ਹੀ, ਹੁਣ ਸਾਰਾ ਕੰਮ ਆਨਲਾਈਨ ਆ।
ਇਹ ਜਿਹੜਾ ਤਾਂ ਨਰੇਗਾ ਦਾ ਕੰਮ ਆ, ਥੋੜ੍ਹਾ ਜਿਹਾ ਬੰਦ ਹੋ ਗਿਆ ਤਾ, ਥੋੜ੍ਹੀ ਜਿਹੀ ਮੁਸ਼ਕਲ ਆਉਣ ਕਾਰਨ। ਤੇ ਇਹ ਸਾਰਾ ਕੰਮ ਆਨਲਾਈਨ ਹੀ ਹੁਣ, ਤੇ ਜਿੰਨੀ ਛੇਤੀ ਹੋ ਸਕਦੀ ਹੈ ਜੀ ਨਰੇਗਾ ਦਾ ਕੰਮ ਵੀ ਸ਼ੁਰੂ ਕਰਾਂਗੇ।
ਜੀ ਜੀ ਸਰ, ਸੈਂਟਰ ਗੌਰਮੈਂਟ ਜਾਂ ਪੰਜਾਬ ਗੌਰਮੈਂਟ ਸੁੱਖ ਸਹੂਲਤਾਂ ਗਰੀਬ ਲੋਕਾਂ ਵਾਸਤੇ ਆਉਂਦੀਆਂ ਪਿੰਡਾਂ 'ਚ।
ਹਾਂਜੀ।
ਸੋ ਪਿੰਡ 'ਚ ਧੜੇਬੰਦੀ ਜਾਂ ਈਰਖਾਬੰਦੀ ਹੋਣ ਕਰਕੇ ਜਿਹੜੇ ਉਹ ਉਹਨਾਂ ਤੱਕ ਪੁੱਜਦਾ ਨਹੀਂ ਹੁੰਦੀਆਂ। ਸੋ ਕਿਵੇਂ ਤੁਹਾਡੀ ਅਗਵਾਈ 'ਚ ਉਪਰਾਲਾ ਕੀਤਾ ਜਾਵੇਗਾ?
ਹਾਂਜੀ, ਕੋਈ ਧੜੇਬੰਦੀ ਨਹੀਂ ਜੀ। ਮੈਨੂੰ ਸਰਪੰਚ ਚੁਣਿਆ ਪਿੰਡ ਵਾਲਿਆਂ ਨੇ, ਮੈਨੂੰ ਕਿਸੇ ਨੇ ਵੋਟ ਪਾਈ ਆ ਜਾਂ ਨਹੀਂ ਪਾਈ, ਵੀ ਮੈਂ ਇਸ ਚੀਜ਼ ਨੂੰ ਨਹੀਂ ਲੈ ਕੇ ਤੁਰਾਂਗਾ। ਮੇਰੇ ਵਾਸਤੇ ਸਾਰਾ ਪਿੰਡ ਮੇਰਾ ਵਾ। ਮੈਨੂੰ ਉਹਨਾਂ ਨੇ ਵੋਟ ਪਾ ਕੇ ਸਰਪੰਚ, ਵੋਟਾਂ ਪਾਈਆਂ ਨੇ ਤੇ ਮੈਂ ਸਰਪੰਚ ਬਣਿਆ। ਮੇਰੇ ਵਾਸਤੇ ਸਾਰਾ ਪਿੰਡ ਆ। ਬਾਕੀ ਮੇਰੇ ਪਿੰਡ ਵਾਲੇ ਇਹ ਨਾ ਸੋਚਣ ਵੀ ਮੈਂ ਉਹਨੂੰ ਵੋਟ ਨਹੀਂ ਪਾਈ, ਉਹ ਆਪਣਾ ਮਨੋਂ ਤਨੋਂ ਹੋ ਕੇ ਮੇਰੇ ਕੋਲ ਸਿੱਧੇ ਆਉਣ ਤੇ ਆਪਣਾ ਕੰਮ ਲੈਣ।
ਜੀ। ਕਿਹੜਾ ਕੰਮ ਤੁਸੀਂ ਕਰਾਉਣ ਜਾ ਰਹੇ ਹੋ ਪਹਿਲ ਦੇ ਆਧਾਰ ਤੇ, ਜਿਹੜਾ ਉਹ ਤੁਹਾਡੀ ਅਗਵਾਈ 'ਚ ਹੁਣ ਕਰਵਾਇਆ ਜਾਣਾ?
ਹਾਂਜੀ ਸਰ, ਕੰਮ ਤੇ ਫਿਲਹਾਲ ਅਜੇ ਸ਼ੁਰੂ ਨਹੀਂ ਹੋਇਆ, ਜਦੋਂ ਸ਼ੁਰੂ ਹੋਣਾ ਉਹ ਸੈਕਟਰੀ ਕੱਲ੍ਹ ਆਏ ਸੀ ਤੇ ਚੌਂਕ ਦੀਆਂ ਥੋੜ੍ਹੀ ਜਿਹੀ ਮੁਸ਼ਕਲਾਂ ਨੇ ਵੀ ਜਿੱਦਾਂ ਬੱਚੇ ਲੇਡੀਜ਼ਾਂ ਚਾੜ੍ਹਨ ਆਉਂਦੀਆਂ ਨੇ ਸਵੇਰੇ ਤੇ ਦੁਪਹਿਰ ਨੂੰ, ਤੇ ਧੁੱਪ ਬਹੁਤ ਹੁੰਦੀ ਹੈ ਤੇ ਕੰਧਾਂ ਨਾਲ ਖਲੋਤੀਆਂ ਹੁੰਦੀਆਂ ਨੇ। ਤੇ ਮੇਰੀ ਸੋਚ ਆ ਵੀ ਉਹ ਚੌਂਕ ਦੇ ਵਿੱਚ ਥੋੜ੍ਹੀ ਜਿਹੀ ਕੁਰਸੀਆਂ ਲੱਗ ਜਾਣ, ਕੋਈ ਸ਼ੈੱਡ ਵਗੈਰਾ ਪੈ ਜੇ ਵੀ ਛਾਵੇਂ ਬਹਿ ਜਾਣ। ਇਹ ਮੇਰੀ ਬੇਨਤੀ ਹੈ ਵੀ ਸਰਕਾਰ ਨੂੰ।
ਸਰ, ਇੱਕ ਤੁਸੀਂ ਆਮ ਦੇਖਿਆ ਪਿੰਡਾਂ ਵਿੱਚ ਬੱਚਿਆਂ ਵਾਸਤੇ ਝੂਲੇ ਹੁੰਦੇ, ਨੌਜਵਾਨ ਜਿੰਮ ਹੁੰਦੀ ਆ।
ਹਾਂਜੀ।
ਸੋ ਖੇਡ ਦਾ ਮੈਦਾਨ ਵੀ ਹੁੰਦਾ, ਉਹ ਬਜ਼ੁਰਗਾਂ ਵਾਸਤੇ ਪਾਰਕਿੰਗ ਹੁੰਦੀ ਆ।
ਹਾਂਜੀ।
ਸੋ ਫੁੱਲ ਬੂਟੇ ਪਿੰਡ 'ਚ ਲੱਗੇ ਹੁੰਦੇ ਨੇ, ਪਿੰਡ 'ਚ ਵੜਦੇ ਹਾਂ ਲਾਈਟਾਂ ਲੱਗੀਆਂ ਹੁੰਦੀਆਂ, ਸੋਹਣੀ ਵਧੀਆ ਦਿੱਖ ਹੁੰਦੀ ਆ। ਉਹ ਕੀ ਤੁਹਾਡੇ ਪਿੰਡ 'ਚ ਕੋਈ ਇਦਾਂ ਦੀ ਸੁਵਿਧਾ ਹੈਗੀ ਆ?
ਹਾਂਜੀ ਸਰ, ਹੈ ਤੇ ਨਹੀਂ ਵੀ ਚਲੋ ਉਹਦਾ ਕੋਸ਼ਿਸ਼ ਕਰਾਂਗੇ ਵੀ ਜ਼ਰੂਰ ਪਾਰਕ ਵੀ ਬਣੇਗੀ ਤੇ ਝੂਲੇ ਲਿਆਵਾਂਗੇ ਜਿਹਦੇ ਵਿੱਚ ਲੇਡੀਜ਼ ਸੈਰ ਵਗੈਰਾ ਉੱਥੇ ਕਰ ਲੈਣ ਤੇ ਬੱਚਿਆਂ ਨੂੰ ਵੀ ਲਿਆ ਕੇ ਦਾਂਗੇ ਝੂਲੇ।
ਜੀ।
ਹਾਂਜੀ।
ਨੌਜਵਾਨਾਂ ਨੂੰ, ਨੌਜਵਾਨ ਸਰਪੰਚ ਹੋਣ ਦੇ ਨਾਤੇ ਕੀ ਮੈਸੇਜ ਦੇਣਾ ਚਾਹੋਗੇ ਬਾਕੀ ਨੌਜਵਾਨਾਂ ਨੂੰ?
ਨੌਜਵਾਨਾਂ ਨੂੰ ਇਹ ਕਰਾਂਗੇ ਕਿ ਆਪਣੇ ਨਸ਼ਿਆਂ ਨੂੰ ਛੱਡ ਕੇ ਤੇ ਚੰਗੇ ਰਾਹ ਪਵੋ ਤੇ ਜਿੱਥੇ ਤੁਹਾਨੂੰ ਮੁਸ਼ਕਲ ਆਉਂਦੀ ਹੈ ਸਰਪੰਚ ਤੁਹਾਡੇ ਨਾਲ ਆ।
ਉਹ ਕੀ ਮੈਸੇਜ ਪਿੰਡ ਵਾਲਿਆਂ ਨੂੰ ਦੇਣਾ ਚਾਹੋਗੇ? ਪਿੰਡ ਦੇ ਲੋਕਾਂ ਤੁਹਾਨੂੰ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਸੋ ਕੀ ਮੈਸੇਜ ਦੇਣਾ ਚਾਹੋਗੇ ਪਿੰਡ ਨੂੰ?
ਮੈਸੇਜ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਇੱਕ, ਮੈਂ ਇੱਕ ਗਰੀਬ ਪਰਿਵਾਰ ਦੇ ਵਿੱਚੋਂ ਉੱਠਿਆ ਹਾਂ, ਉੱਠਿਆ ਕਿ ਤੁਸੀਂ ਮੈਨੂੰ ਚੁੱਕ ਕੇ ਸਰਪੰਚ ਬਣਾਇਆ ਵਾ। ਮੈਂ ਬਹੁਤ ਬਹੁਤ ਪਿੰਡ ਵਾਲਿਆਂ ਦਾ ਧੰਨਵਾਦੀ ਹਾਂ ਜਿਨ੍ਹਾਂ ਨੇ ਮੈਨੂੰ ਸਰਪੰਚ ਬਣਾਇਆ ਔਰ ਮੇਰੇ ਸਰਪੰਚ ਵੱਲੋਂ ਵੀ ਪੂਰੀ ਕੋਸ਼ਿਸ਼ ਹੋਏਗੀ ਵੀ ਮੈਂ ਆਪਣੇ ਪਿੰਡ ਦਾ ਪੂਰਾ ਵਿਕਾਸ ਕਰਾਂਗਾ। ਜਿੱਦਾਂ ਜਿੱਦਾਂ ਮੈਨੂੰ ਸਰਕਾਰ ਵੱਲੋਂ ਸਹੂਲਤਾਂ ਮਿਲਣਗੀਆਂ, ਉਦਾਂ ਉਦਾਂ ਮੈਂ ਪਿੰਡ ਦੇ ਸਾਰੇ ਗਰੀਬਾਂ ਨੂੰ ਜ਼ਰੂਰ ਲਿਆ ਕੇ ਦੇਵਾਂਗਾ।